ਜਾਂ ਸੁਖੀ ਹਾਂ। ਦੋ ਚੀਜ਼ਾਂ ਨੇ, ਜਾਂ ਦੁਖੀ ਹਾਂ ਜਾਂ ਸੁਖੀ ਹਾਂ। ਮਨਾਂ 'ਚ ਝਾਤੀ ਮਾਰੋ ਵੀ ਦੁਖੀਆਂ 'ਚ ਗਿਣਤੀ ਕਰੀਏ ਕਿ ਸੁਖੀਆਂ 'ਚ ਕਰੀਏ, ਵੀ ਦੁਖੀ ਕਿ ਸੁਖੀ, ਦੁਖੀ ਜਾਂ ਸੁਖੀ। ਗਿਣਤੀ ਹੋਣੀ ਹੈ ਜਾਂ ਸੁਖੀਆਂ 'ਚ ਜਾਂ ਦੁਖੀਆਂ 'ਚ। ਤੇ ਜੇ ਤੁਸੀਂ ਕਹੋਗੇ ਵੀ ਦੁਖੀ ਅਸੀਂ ਪੈਸੇ ਕਰਕੇ ਆ, ਲੋਕ ਤੰਗ ਕਰਦੇ ਨੇ, ਪੈਸਾ ਘੱਟ ਹੈ, ਘਰ ਜੇ ਨਹੀਂ ਬਣਿਆ ਤਾਂ ਦੁਖੀ ਆ, ਜਾਂ ਜਿਹੜਾ ਵੀ ਤੁਸੀਂ ਕਾਰਨ ਦੱਸੋਗੇ ਵੀ ਮੈਂ ਦੁਖੀ ਆ, ਮੈਂ ਦੁਖੀ ਆ, ਆਹ ਕਾਰਨ ਹੈ, ਕਿਹੜਾ ਵੀ ਤੁਸੀਂ ਕਾਰਨ ਦੱਸੋਗੇ, ਉਹ ਸਾਰੇ ਕਾਰਨ ਤੇਰੇ ਦੁਖੀ ਹੋਣ ਦੇ ਗਲਤ ਹਨ। ਜਿਹੜਾ ਵੀ ਕਾਰਨ ਦੱਸੇਗਾ ਵੀ ਮੇਰੇ ਬੱਚਾ ਹੈ ਨਹੀਂ ਮੈਂ ਤਾਂ ਦੁਖੀ ਹਾਂ, ਪਰ ਵਿਦੇਸ਼ਾਂ ਦੇ ਵਿੱਚ ਹਜ਼ਾਰਾਂ ਲੋਕ ਇਦਾਂ ਦੇ ਨੇ, ਲੱਖਾਂ ਕਰੋੜਾਂ ਲੋਕ ਇਦਾਂ ਦੇ ਨੇ ਜਿਹੜੇ ਬੱਚੇ ਪੈਦਾ ਹੀ ਨਹੀਂ ਕਰਦੇ, ਕਹਿੰਦੇ ਸਾਨੂੰ ਬੱਚਾ ਚਾਹੀਦਾ ਹੀ ਨਹੀਂ। ਔਰ ਤੈਨੂੰ ਇਦਾਂ ਦੇ ਲੋਕ ਵੀ ਵਿਖਾ ਦਿਆਂਗੇ ਜਿਨ੍ਹਾਂ ਕੋਲੇ ਬੱਚੇ ਹੈ ਨਹੀਂ ਪਰ ਉਹ ਸੁਖੀ ਨੇ, ਖੁਸ਼ ਨੇ, ਆਪਣੀ ਜ਼ਿੰਦਗੀ 'ਚ ਮਸਤ ਨੇ। ਜੇ ਤੂੰ ਕਾਰਨ ਦੱਸੇਂਗਾ ਵੀ ਮੇਰੇ ਕੋਲੇ ਪੈਸਾ ਹੈ ਨਹੀਂ, ਤੈਨੂੰ ਇਦਾਂ ਦੇ ਵਿਖਾ ਦਿਆਂਗੇ ਕਈਆਂ ਕੋਲ ਪੈਸਾ ਹੈ ਨਹੀਂ, ਤੇਰੇ ਤੋਂ ਬਿਲਕੁਲ ਹੀ ਥੱਲੇ ਹੈ। ਜੇ ਤੂੰ ਪੰਜ ਸੌ ਕਮਾਨਾ ਜਾਂ ਤਿੰਨ ਸੌ ਕਮਾਨਾ, ਉਹ ਤੇ ਸੌ ਵੀ ਨਹੀਂ ਕਮਾਉਂਦਾ, ਪਰ ਉਹ ਖੁਸ਼ ਹੈ। ਇਹਦਾ ਤੇਰਾ ਮਤਲਬ ਪੈਸੇ ਵਾਲਾ ਕਾਰਨ ਵੀ ਤੇਰਾ ਬੋਲੋ ਠੀਕ ਨਹੀਂ ਹੈ। ਜੇ ਤੂੰ ਇਹ ਕਾਰਨ ਦੇਂਗਾ ਮੈਂ ਤਾਂ ਦੁਖੀ ਹਾਂ, ਲੋਕ ਮੈਨੂੰ ਆਹ ਗੱਲਾਂ ਕਰਦੇ ਨੇ, ਐਂ ਕਹਿੰਦੇ ਨੇ, ਫਿਰ ਤੈਨੂੰ ਉਹ ਵਿਖਾ ਦਿੰਨੇ ਆ ਜਿਨ੍ਹਾਂ ਨੂੰ ਸਾਰੀ ਦੁਨੀਆ ਹੀ ਮਾੜਾ ਕਹਿੰਦੀ ਹੈ, ਫਿਰ ਵੀ ਖੁਸ਼ ਨੇ, ਫਿਰ ਵੀ ਖੁਸ਼ ਨੇ। ਤੇਰਾ ਇਹ ਕਾਰਨ ਵੀ ਸਹੀ ਨਹੀਂ। ਜਿਹੜਾ ਵੀ ਤੂੰ ਦੁਖੀ ਹੋਣ ਦਾ ਕਾਰਨ ਦੇਂਗਾ ਵੀ ਆਹ ਕਾਰਨ ਹੈ ਮੈਂ ਤਾਂ ਦੁਖੀ ਹਾਂ, ਯਾਦ ਰੱਖੋ। ਹੁਣ ਜੇ ਤੁਸੀਂ ਸੁਖੀ ਹੋਣ ਦੇ ਕਾਰਨ ਦਿਓ ਮੈਨੂੰ ਵੀ ਸੁਖੀ ਹੋਣ ਦੀ ਕਾਰਨ ਦੱਸੋ ਵੀ ਸੁਖੀ ਕਿਵੇਂ ਆ, ਜਿਹੜੇ ਬੰਦੇ ਤੁਹਾਡੇ 'ਚ ਪੁੱਛ ਲੈਂਦੇ ਆ ਵੀ ਸੁਖੀ ਕਿਵੇਂ ਆ, ਦੱਸ। ਮੇਰਾ ਵਿਆਹ ਹੋਇਆ, ਵਿਆਹੇ ਤੇ ਸਾਰੇ ਹੀ ਨੇ, ਤੂੰ ਸੁਖੀ ਹੈ, ਬਾਕੀ ਵਿਆਹੇ ਸੁਖੀ ਨਹੀਂ ਹਨ। ਅੱਛਾ, ਜੇ ਤੂੰ ਕਾਰਨ ਦੱਸੇਂਗਾ ਸੁਖੀ ਹੋਣ ਦਾ ਵੀ ਇਹ ਕਾਰਨ ਹੈ ਕਿ ਮੈਂ ਮੇਰਾ ਘਰ ਬਣ ਗਿਆ, ਫਿਰ ਤੈਨੂੰ ਇਦਾਂ ਦੇ ਬੜੇ ਵਿਖਾ ਦੇਣਾ ਜਿਨ੍ਹਾਂ ਦੇ ਘਰ ਤੇਰੇ ਤੋਂ ਕਿਤੇ ਵੱਡੇ ਵੱਡੇ ਨੇ ਪਰ ਉਹ ਸੁਖੀ ਨਹੀਂ ਹਨ। ਜੇ ਤੂੰ ਸੁਖੀ ਹੋਣ ਦਾ ਕਾਰਨ ਇਹ ਦੇਂਗਾ ਮੇਰੇ ਬੱਚੇ ਨੇ, ਪੁੱਤ ਪੋਤੇ ਨੇ, ਫਿਰ ਕਈਆਂ ਦੇ ਪੁੱਤ ਪੋਤੇ ਬੱਚੇ ਤੇਰੇ ਤੋਂ ਵੀ ਜ਼ਿਆਦਾ ਨੇ, ਉਹ ਵੀ ਸੁਖੀ ਨਹੀਂ ਹੈਗੇ। ਹੁਣ ਇੱਕ ਗੱਲ ਪੱਕੀ ਚੇਤਾ ਕਰ ਲਓ, ਜਿੰਨੇ ਦੁਖੀ ਆ ਜਾਂ ਜਿੰਨੇ ਸੁਖੀ ਆ, ਇਹ ਬਾਹਰਲੇ ਮਟੀਰੀਅਲ ਕਰਕੇ, ਧੀਆਂ ਪੁੱਤਾਂ ਕਰਕੇ, ਘਰ ਕਰਕੇ, ਗੱਡੀਆਂ ਕਰਕੇ, ਪੈਸੇ ਕਰਕੇ ਨਾ ਅਸੀਂ ਦੁਖੀ ਆ, ਪੈਸੇ ਕਰਕੇ ਨਾ ਅਸੀਂ ਸੁਖੀ ਆ।
ਪੈਸੇ ਕਰਕੇ, ਬੱਚਿਆਂ ਕਰਕੇ, ਪ੍ਰਾਪਰਟੀਆਂ ਕਰਕੇ, ਘਰ ਕਰਕੇ ਨਾ ਅਸੀਂ ਸੁਖੀ ਹਾਂ, ਨਾ ਇਹਨਾਂ ਦੇ ਆਉਣ ਨਾਲ ਸੁੱਖ ਮਿਲਦਾ ਤੇ ਨਾ ਇਹਨਾਂ ਦੇ ਜਾਣ ਨਾਲ ਦੁੱਖ ਮਿਲਦਾ। ਫਿਰ ਸੁੱਖ ਦੁੱਖ ਕਿੱਥੇ ਹੈ? ਸੁੱਖ ਦੁੱਖ ਬੰਦੇ ਦੀ ਸੋਚ ਤੇ ਡਿਪੈਂਡ ਕਰਦਾ। ਸੁੱਖ ਦੁੱਖ ਬੰਦੇ ਦੀ ਸੋਚ ਤੇ ਡਿਪੈਂਡ ਕਰਦਾ। ਸੋਚਦਾ ਕਿਵੇਂ ਹੈ, ਤੇਰੇ ਸੋਚਣ ਦਾ ਪੈਟਰਨ ਕਿਵੇਂ ਦਾ, ਕੜੀ ਨਾਲ ਕੜੀ ਕਿਵੇਂ ਜੋੜਦਾ। ਤੇਰੇ ਦਿਮਾਗ ਵਿੱਚ ਨਾ ਜਿਵੇਂ ਫੁਰਨੇ ਆਉਂਦੇ ਨੇ, ਇੱਕ ਫੁਰਨਾ, ਫਿਰ ਉਹਦੇ ਮਗਰ ਦੂਜਾ ਫੁਰਨਾ, ਫਿਰ ਤੀਸਰਾ ਫੁਰਨਾ, ਫਿਰ ਚੌਥਾ ਫੁਰਨਾ, ਥਾਟ ਪਿੱਛੇ ਥਾਟ, ਥਾਟ ਪਿੱਛੇ ਥਾਟ ਚੱਲਦੇ ਨੇ, ਲਾਈਨ 'ਚ ਚੱਲਦੇ ਨੇ ਸਾਰੇ। ਪੈਟਰਨ ਹੁੰਦਾ। ਕੁਛ ਬੰਦੇ ਸੋਚਣ ਦਾ ਪੈਟਰਨ ਨੈਗੇਟਿਵ ਹੈ, ਕੁਛ ਬੰਦਿਆਂ ਦੇ ਸੋਚਣ ਦਾ ਪੈਟਰਨ ਪੋਜ਼ਿਟਿਵ ਹੈ। ਕੁਛ ਬੰਦਿਆਂ ਦੇ ਸੋਚਣ ਦਾ ਪੈਟਰਨ ਇਦਾਂ ਦਾ ਜਿਹਦੇ 'ਚ ਉਹ ਸੁਖੀ ਰਹਿੰਦੇ ਨੇ, ਕੁਛ ਬੰਦਿਆਂ ਦੇ ਸੋਚਣ ਦਾ ਪੈਟਰਨ ਇਦਾਂ ਦਾ ਜਿਹਦੇ ਵਿੱਚ ਉਹ ਹਮੇਸ਼ਾ ਦੁਖੀ ਹੀ ਰਹਿੰਦੇ ਹਨ। ਸੋਚਣ ਦਾ ਪੈਟਰਨ ਹੈ ਇਹ, ਸੋਚ ਹੈ, ਸੋਚ ਹੈ ਆਪਣੀ। ਹੁਣ ਪਰਵਰਿਸ਼ ਕਿੱਦਾਂ ਕੀਤੀ ਗਈ ਹੈ, ਪਾਲਿਆ ਕਿਵੇਂ ਗਿਆ, ਸੋਚਿਆ ਸੋਚਦਾ ਕਿਵੇਂ ਹੈ ਤੂੰ, ਤੇਰਾ ਸ਼ੁਰੂ ਤੋਂ ਲੈ ਕੇ ਸੋਚਣ ਦਾ ਸੁਭਾਅ ਕਿਵੇਂ ਦਾ, ਕਿਵੇਂ ਸੋਚਦਾ, ਤੁਹਾਨੂੰ ਇਹ ਚੀਜ਼ ਨੈਗੇਟਿਵ ਤੇ ਪੋਜ਼ਿਟਿਵ ਕਰਦੀ ਹੈ। ਮੇਰਾ ਤਜਰਬਾ ਹੈ, ਜਿਹੜਾ ਬੰਦਾ ਨੈਗੇਟਿਵ ਸੀ, ਸੋਚਣ ਦਾ ਪੈਟਰਨ ਗਲਤ ਸੀ, ਗਰੀਬੀ ਵਿੱਚ ਸੀ, ਅੱਜ ਅਮਰੀਕਾ ਦੇ ਵਿੱਚ ਸੈਟਲ ਹੋ ਗਏ, ਦਸ ਵੀਹ ਤੀਹ ਟਰੱਕ ਨੇ, ਕਾਰੋਬਾਰ ਨੇ, ਪਰ ਸੁਖੀ ਨਹੀਂ ਹੋਏ ਕਿਉਂਕਿ ਸੋਚਣ ਦਾ ਪੈਟਰਨ ਨਹੀਂ ਬਦਲਿਆ। ਗੱਡੀਆਂ ਨਹੀਂ ਬਦਲਣੀਆਂ, ਦੇਸ਼ ਨਹੀਂ ਬਦਲਣੇ, ਤੁਸੀਂ ਸੋਚਣ ਦਾ ਪੈਟਰਨ ਬਦਲਣਾ ਹੈ। ਟੈਕਨੀਕ ਬਦਲੋ, ਸੋਚਦਾ ਕਿਵੇਂ ਹੈ, ਤੈਨੂੰ ਕੀ ਲੱਗਦਾ? ਤੁਸੀਂ ਤਜਰਬਾ ਕਰੋ। ਦੁਖੀ ਸੀ, ਗੱਡੀ ਨਹੀਂ ਹੈਗੀ, ਗੱਡੀ ਆ ਗਈ, ਹੁਣ ਸੁਖੀ। ਸਾਲ ਕੁ ਹੋ ਗਿਆ ਗੱਡੀ ਹੁਣ ਤਾਂ ਹੈਗੀ, ਹੁਣ ਸੁਖੀ ਹੋ ਗਿਆ। ਫੇਰ ਸੋਚਣ ਦਾ ਪੈਟਰਨ ਉੱਥੇ ਹੀ। ਬੱਚਾ ਹੈ ਨਹੀਂ ਨਾ, ਬੱਚਾ ਹੋ ਗਿਆ, ਹੁਣ ਦੋ ਸਾਲ ਦਾ ਹੋ ਗਿਆ, ਹੁਣ ਖੁਸ਼ ਹੋ ਗਿਆ ਤੂੰ। ਸੋਚਣ ਦਾ ਪੈਟਰਨ ਹੀ ਮਾੜਾ। ਕੀ ਕਰੋਗੇ ਤੁਸੀਂ? ਭਰਾਵੋ ਭੈਣੋ, ਮਸਲਾ ਮਹਿਲਾਂ ਦਾ ਜਾਂ ਕੰਡਿਆਂ ਦਾ ਨਹੀਂ, ਮਸਲਾ ਇਹ ਹੈ ਉਹਨਾਂ ਤੇ ਬੈਠਾ ਕੌਣ ਹੈ, ਉੱਥੇ ਪਿਆ ਕੌਣ ਹੈ। ਮੈਨੂੰ ਅੱਜ ਇੱਕ ਬਾਪੂ ਜੀ ਸਾਡੇ ਆਏ, ਸਾਡੇ ਟਰਸਟੀ ਮੰਗਟ ਜੀ ਹਨ, ਉਹਨਾਂ ਦੇ ਫਾਦਰ ਸਾਹਿਬ। ਮੈਨੂੰ ਕਹਿੰਦੇ ਕਹਿੰਦੇ ਤੁਸੀਂ ਗੁਰੂ ਗੋਬਿੰਦ ਸਿੰਘ ਦੀ ਉਮਰ ਵਿੱਚ ਚਲੇ ਗਏ, ਮਤਲਬ ਇਹ ਕਿਹਾ ਮੈਨੂੰ। ਮੈਂ ਕਿਹਾ ਗੁਰੂ ਗੋਬਿੰਦ ਸਿੰਘ ਦੀ ਉਮਰ 'ਚ ਕਿਵੇਂ ਕਹਿ ਰਹੇ ਨੇ ਬਾਪੂ ਜੀ? ਇਕਤਾਲੀ ਸਾਲ ਨੌ ਮਹੀਨੇ, ਇਕਤਾਲੀ ਸਾਲ ਨੌ ਮਹੀਨੇ।
ਜਦੋਂ ਉਹਨਾਂ ਨੇ ਉਹ ਲਾਈਨ ਬੋਲੀ ਨਾ ਵੀ ਉਮਰ ਤੁਹਾਡੀ ਵੀ ਹੁਣ ਓਨੀ ਕੁ ਹੋ ਗਈ, ਤੇ ਮੈਂ ਇੱਕਦਮ ਮੇਰੇ ਦਿਮਾਗ 'ਚ ਆਇਆ, ਕਦੇ ਕਈ ਵਾਰੀ ਕਈ ਚੀਜ਼ਾਂ ਅਸੀਂ ਸੋਚਦੇ ਨਹੀਂ ਹੁੰਦੇ, ਤੇ ਮੈਂ ਸੋਚ ਰਿਹਾ ਵੀ ਜਿਸ ਉਮਰ ਵਿੱਚ ਹੁਣ ਮੈਂ ਆ, ਇਸ ਉਮਰ ਵਿੱਚ ਸੱਚੇ ਪਾਤਸ਼ਾਹ ਦੁਨੀਆ ਚੋਂ ਚਲੇ ਗਏ ਸੀ। ਇੰਨੀ ਉਮਰ, ਇੰਨੀ ਉਮਰ ਸੀ ਜਿੰਨੀ ਇਸ ਵੇਲੇ ਮੇਰੀ ਉਮਰ ਹੈ, ਇੰਨੀ ਉਮਰ ਭੋਗੀ ਗੁਰੂ ਗੋਬਿੰਦ ਸਿੰਘ। ਕਿੱਡੀ ਕੁ ਉਮਰ ਹੈ ਦੱਸੋ? ਇਕਤਾਲੀ ਸਾਲ ਕੀ ਉਮਰ ਹੈ? ਕਿੰਨੀ ਛੋਟੀ ਉਮਰ ਦੇ ਵਿੱਚ ਦਸ਼ਮੇਸ਼ ਪਿਤਾ ਸੰਸਾਰ ਚੋਂ ਗਏ। ਤੇ ਮੈਂ ਸੋਚ ਰਿਹਾ ਸੀ ਵੀ ਵੇਖੋ ਸੋਚਣ ਦਾ ਪੈਟਰਨ ਕਿਵੇਂ ਦੀ ਸੋਚ, ਕਿ ਬਚਪਨ ਤੋਂ ਲੈ ਕੇ ਪੋਜ਼ਿਟਿਵ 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 ਪੋਜ਼ਿਟਿਵ, ਤੇ ਇੱਕ ਤਾਂ ਇੱਕ ਤਾਂ ਇਹਦੇ ਵਿੱਚ ਵਿੱਚ ਹੀ ਇੰਨੀ ਉਮਰ ਦੇ ਵਿੱਚ ਵਿੱਚ ਹੀ ਮਹਿਲ ਵੀ ਆ ਗਏ, ਇੰਨੀ ਕੁ ਉਮਰ ਦੇ ਵਿੱਚ ਵੀ ਜੰਗਾਂ ਵੀ ਤੇਰਾਂ ਚੌਦਾਂ ਆ ਗਈਆਂ, ਇੰਨੀ ਉਮਰ ਦੇ ਵਿੱਚ ਤੇਰਾਂ ਜੰਗਾਂ ਵੀ ਆਉਂਦੀ ਆਉਂਦੀਆਂ, ਇੰਨੀ ਉਮਰ ਦੇ ਵਿੱਚ ਅਨੰਦਪੁਰ ਵਸਦਾ ਵੀ ਹੈ, ਇੰਨੀ ਉਮਰ ਦੇ ਵਿੱਚ ਅਨੰਦਪੁਰ ਸਾਹਿਬ ਛੱਡਣਾ ਵੀ ਪੈਂਦਾ, ਇੰਨੀ ਉਮਰ ਦੇ ਵਿੱਚ ਬੱਚੇ ਵੀ ਹੁੰਦੇ ਆ, ਵਿਆਹ ਵੀ ਹੁੰਦਾ, ਇੰਨੀ ਉਮਰ ਦੇ ਵਿੱਚ ਸਤਾਰਾਂ ਸਾਲ ਦਾ ਅਜੀਤ ਸਿੰਘ, ਅਠਾਰਾਂ ਸਾਲ ਦਾ, ਚੌਦਾਂ ਸਾਲ ਦਾ ਜੋਰਾਵਰ ਸਿੰਘ, ਜੁਝਾਰ ਸਿੰਘ, ਫਤਿਹ ਸਿੰਘ, ਇਹ ਸਭ ਚਲੇ ਵੀ ਗਏ। ਇੰਨੀ ਉਮਰ 'ਚ ਇਕਤਾਲੀ ਸਾਲ ਨੌ ਮਹੀਨੇ, ਬਿਆਲੀ ਦੇ ਪੂਰੇ ਨਹੀਂ ਹੋਏ, ਬਿਆਲੀ ਸਾਲ ਦੇ ਪੂਰੇ ਨਹੀਂ ਹੋਏ। ਕਮਾਲ ਦੀ ਗੱਲ ਵੇਖੋ, ਇੰਨੇ ਇੰਨੇ 'ਚ ਸਭ ਕੁਝ ਹੋ ਗਿਆ। ਉਮਰਾਂ ਦਾ ਸਿਆਣਪਾਂ ਨਾਲ ਕੋਈ ਸੰਬੰਧ ਨਹੀਂ ਹੁੰਦਾ। ਸਿਆਣਾ ਹੋ ਜਾਏ, ਐਡਾ ਕੁ ਹੋ ਜਾਏ, ਨਾ ਹੋਵੇ, ਸਾਰੀ ਜ਼ਿੰਦਗੀ ਲੰਘ ਜਾਏ। ਤੁਹਾਨੂੰ ਕਿੰਨੇ ਭੁਲੇਖਾ ਪਾਤਾ ਗੱਡੀਆਂ, ਪੈਸਾ, ਅਮੀਰੀ, ਅਮਰੀਕਾ, ਕੈਨੇਡਾ, ਬਾਹਰਲੇ ਦੇਸ਼ ਬੰਦੇ ਨੂੰ ਸੁਖੀ ਕਰਦੇ ਨੇ? ਨਹੀਂ ਕਰਦੇ। ਦੁਖੀ ਨੇ ਦੁਖੀ ਰਹਿਣਾ, ਸੁਖੀ ਨੇ ਸੁਖੀ ਰਹਿਣਾ। ਇਹ ਇਹ ਗੱਲ ਬਹਿੰਦੀ ਨਹੀਂ ਦਿਮਾਗ 'ਚ। ਸਾਨੂੰ ਪਤਾ ਕਿ ਨਹੀਂ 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 ਪੈਸਾ ਹੋਵੇ ਬੰਦਾ ਖੁਸ਼ ਹੋ ਸਕਦਾ। ਨਹੀਂ, ਇਹ ਗੱਲ ਸੱਚ, ਇਹ ਗੱਲ ਨਹੀਂ ਸੱਚ, ਇਹ ਭੁਲੇਖਾ ਹੈ। ਮਾਇਆ ਗੁਜ਼ਰਾਨ ਹੋ ਸਕਦੀ ਹੈ, ਟਾਈਮ ਪਾਸ ਹੋ ਸਕਦਾ ਹੈ, ਸਾਨੂੰ ਸੁੱਖ ਸਹੂਲਤਾਂ ਮਿਲ ਸਕਦੀਆਂ ਨੇ, ਬੈੱਡ ਆ ਸਕਦਾ ਮਾਇਆ ਨਾਲ, ਪੈਸੇ ਨਾਲ, ਨੀਂਦ ਨਹੀਂ ਆਉਣੀ। ਪੈਸੇ ਨਾਲ ਏਸੀ ਵਾਲਾ ਕਮਰਾ ਹੋ ਸਕਦਾ, ਨੀਂਦ ਨਹੀਂ ਆਉਂਦੀ। ਪੈਸੇ ਨਾਲ ਖਾਣਾ ਚੰਗਾ ਖਾ ਸਕਦੇ ਹੋ, ਤੰਦਰੁਸਤੀ ਨਹੀਂ ਆਉਂਦੀ।
ਇਹ ਤੇ ਬੰਦੇ ਦੀ ਸੋਚ ਤੇ ਡਿਪੈਂਡ ਕਰਦਾ, ਤੁਸੀਂ ਸੋਚਦੇ ਕਿਵੇਂ ਹੋ, ਨੈਗੇਟਿਵ ਹੋ ਕਿ ਪੋਜ਼ਿਟਿਵ ਹੋ। ਤੇ ਜਿਹੜਾ ਬੰਦਾ ਨੈਗੇਟਿਵ ਰਹਿੰਦਾ, ਜਿਹੜਾ ਵੀ ਕਹਿੰਦਾ ਮੈਂ ਦੁਖੀ ਆ, ਉਹ ਦੁਖੀ ਦੁੱਖਾਂ ਕਰਕੇ ਨਹੀਂ, ਆਪਣੀ ਸੋਚ ਕਰਕੇ। ਆਪਣੀ ਸੋਚ ਉਹਦੀ ਇਦਾਂ ਦੀ ਬਣ ਗਈ ਹੈ। ਜਿਵੇਂ ਤੂੰ ਗਰੀਬ ਹੈ, ਤੇਰੇ ਤੋਂ ਕਿਤੇ ਗਰੀਬ ਗਰੀਬ ਦੁਨੀਆ ਪਈ ਹੈ। ਜੇ ਤੂੰ ਕਹਿੰਦਾ ਮੇਰੀ ਕਮਾਈ ਘੱਟ ਹੈ, ਮੇਰੀ ਇਨਕਮ ਘੱਟ ਹੈ, ਤੇਰੇ ਤੋਂ ਕਿਤੇ ਘੱਟ ਹੈਗੀ ਲੋਕਾਂ ਦੀ ਇਨਕਮ, ਬਹੁਤ ਘੱਟ ਇਨਕਮ ਨਹੀਂ ਹੈਗੀ। ਅਸਲ ਵਿੱਚ ਅਸੀਂ ਫਿਰ ਥਾਂ ਬਦਲਦੇ ਹਾਂ, ਜਗ੍ਹਾ ਬਦਲਦੇ ਹਾਂ, ਆਹ ਕਰਕੇ ਵੇਖ ਲਓ, ਆਹ ਕਰਕੇ ਵੇਖ ਲਓ, ਸੁਖੀ ਹੁੰਦਾ ਹੀ ਨਹੀਂ ਬੰਦਾ, ਹੁੰਦਾ ਹੀ ਨਹੀਂ, ਹੁੰਦਾ ਹੀ ਨਹੀਂ। ਸਾਰੀ ਜ਼ਿੰਦਗੀ ਯਤਨ ਕਰਕੇ ਵੇਖ ਲਿਆ, ਇੱਥੇ ਅੱਸੀ ਅੱਸੀ ਸਾਲ ਦੇ ਬੈਠੇ ਹੋਣਗੇ, ਸੱਠ ਸੱਤਰ ਸਾਲ ਦੇ, ਕਿੰਨਾ ਕੁਝ ਕਰਕੇ ਵੇਖ ਲਿਆ, ਗੱਲ ਬਣੀ ਨਹੀਂ। ਹੁਣ ਤੇ ਮੜੀਆਂ ਦੇ ਨੇੜੇ ਹੀ ਆ, ਹੁਣ ਤੇ ਅੱਪੜੇ ਖੜੇ ਆ, ਗੱਲ ਬਣੀ ਨਹੀਂ। ਬਣਨੀ ਗਲਤ ਸੀ ਨਾ, ਤੂੰ ਬਾਹਰ ਨੂੰ ਲੱਭਦਾ ਸੀ। ਗੁਰੂ ਸਾਹਿਬ ਕਹਿੰਦੇ ਸੁੱਖ ਤੇਰੇ ਅੰਦਰ ਨੂੰ ਸੀ, ਯਾਤਰਾ ਅੰਦਰ ਦੀ ਕਰਦਾ, ਅੰਦਰੋਂ ਚੇਂਜ ਕਰਦਾ, ਅੰਦਰੋਂ ਟਿਊਨਿੰਗ ਕਰਦਾ ਆਪਣੀ। ਤੇਰੀ ਟਿਊਨਿੰਗ ਬਾਹਰ ਨਹੀਂ ਹਿੱਲੀ, ਅੰਦਰ ਹਿੱਲੀ ਹੈ। ਆ ਜਿਹੜਾ ਆ ਮੈਂ ਵਾਜਾ ਰੱਖਿਆ, ਜੇ ਇਹ ਵਾਜਾ ਸੁਰ ਬੋਲਣ ਲੱਗ ਜੇ ਨਾ ਇਹਦੀ, ਇਹ ਬਾਹਰੋਂ ਟਿਊਨਿੰਗ ਨਹੀਂ ਇਹਦੀ ਹਿੱਲਦੀ, ਇਹਦੀ ਟਿਊਨਿੰਗ ਅੰਦਰੋਂ ਹਿੱਲਦੀ ਹੈ ਵਾਜੇ ਦੀ। ਆ ਢੋਲਕ ਹਿੱਲ ਜੇ ਬਹਿ ਜਾਏ, ਦਬ ਜਾਏ, ਇਹ ਬਾਹਰੋਂ ਨਹੀਂ ਖਰਾਬ ਹੋਈ, ਇਹਦੇ ਅੰਦਰੋਂ ਖਰਾਬ ਹੁੰਦੀ ਹੈ ਢੋਲਕ। ਆ ਏਸੀ ਚੱਲਦਾ ਚੱਲਦਾ ਖਰਾਬ ਹੋ ਜਾਏ, ਬਾਹਰੋਂ ਤੇ ਚੰਗਾ ਭਲਾ, ਅੰਦਰੋਂ ਖਰਾਬ ਹੋਇਆ ਇਹ। ਏਸੀ ਅੰਦਰੋਂ ਖਰਾਬ ਹੁੰਦਾ ਹੈ। ਹਰ ਬੰਦਾ ਅੰਦਰੋਂ ਖਰਾਬ ਹੁੰਦਾ ਹੈ, ਅੰਦਰੋਂ ਹੀ ਠੀਕ ਹੁੰਦਾ ਹੈ। ਤੇ ਇਹ ਏਸੀ ਦੇ ਵਿੱਚ ਕੋਈ ਪਹੁੰਚ ਸਕਦਾ ਹੈ, ਕੋਈ ਮਕੈਨਿਕ। ਆ ਢੋਲਕ ਵਾਲਾ ਵੀ ਕੋਈ ਮਕੈਨਿਕ ਹੈਗਾ, ਸਾਊਂਡ ਵਾਲਾ ਹੈਗਾ, ਵਾਜੇ ਵਾਲਾ ਹੈਗਾ। ਤੇਰਾ ਮਕੈਨਿਕ ਤੂੰ ਆਪ ਹੈ, ਤੇਰੇ ਅੰਦਰ ਕੋਈ ਦੂਜਾ ਪਹੁੰਚਦਾ ਹੀ ਨਹੀਂ ਤੇਰੇ ਬਿਨਾਂ। ਪੰਗਾ ਇਹ ਹੈ, ਜੇ ਕੋਈ ਪਹੁੰਚ ਸਕੇ ਤੇ ਕੋਈ ਸਾਫ਼ ਕਰਦੇ ਸਨ।